ਹਾਂਜੀ ਦੋਸਤੋ, ਸਰਵਾਈਕਲ ਆ ਠੀਕ ਹੋ ਜਾਊਗਾ ਤੇ ਸਿਰ ਦਰਦ ਆ ਬੰਦ ਹੋ ਜਾਊਗਾ, ਚੱਕਰ ਆਉਂਦੇ ਆ ਉਹ ਵੀ ਠੀਕ ਹੋ ਜਾਣਗੇ ਸਿਰਫ ਇੱਕ ਦਿਨ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਖੁਸ਼ਦੀਪ ਖੁਸ਼ੀ। ਸੋ ਅੱਜ ਤੁਹਾਨੂੰ ਉਸ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੀ ਹਾਂ ਜਿਨ੍ਹਾਂ ਕੋਲ ਕਹਿ ਦਈਏ ਇਸ ਬਿਮਾਰੀ ਦਾ ਜੜ ਤੋਂ ਇਲਾਜ ਆ। ਤੇ ਆਓ ਜੀ ਤੁਹਾਨੂੰ ਮਿਲਾਈਏ ਸੰਦੀਪ ਆਨੰਦ ਜੀ ਦੇ ਨਾਲ। ਸੰਦੀਪ ਜੀ, ਸਵਾਗਤ ਹੈ ਤੁਹਾਡਾ ਸਾਡੇ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਨੂੰ ਸਰੋਤਿਆਂ ਦੇ ਰੂਬਰੂ ਹੋਣ ਦਾ ਮਾਣ ਬਖਸ਼ਿਆ।
ਜੀ।
ਜੀ।
ਸੋ ਪਹਿਲਾ ਸਵਾਲ ਮੈਂ ਇਹ ਕਰਨਾ ਚਾਹੂੰਗੀ, ਇਹ ਜਿਹੜਾ ਸਰਵਾਈਕਲ ਦਾ ਤੁਸੀਂ ਇਲਾਜ ਕਰਦੇ ਹੋ ਤੇ ਕਦੋਂ ਤੋਂ ਚੱਲਦਾ ਆ ਰਿਹਾ ਤੁਹਾਡਾ?
ਇਹ ਸਾਡਾ ਜੀ ਘਰ ਤੋਂ ਹੀ ਮਤਲਬ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ।
ਜੀ।
ਜੀ, ਸਾਡੇ ਬਜ਼ੁਰਗ ਕਰਦੇ ਸੀ, ਉਸ ਤੋਂ ਅੱਗੇ ਦੀ ਅੱਗੇ ਸਾਡੇ ਤੱਕ ਪਹੁੰਚੇ ਜੀ।
ਅੱਛਾ, ਕਿਆ ਬਾਤ! ਇਸੇ ਕਰਕੇ ਕਹਿੰਦੇ ਪੱਕਾ ਇਲਾਜ ਕਰਦੇ ਨੇ, ਹਨਾ, ਦਾਅਵਾ ਕਰਦੇ ਹੋ ਪੀੜ੍ਹੀ ਦਰ ਪੀੜ੍ਹੀ ਦਾ।
ਜੀ ਬਿਲਕੁਲ ਜੀ ਜੀ, ਪਰ ਬਿਨਾਂ ਦਵਾਈ ਤੋਂ।
ਤੇ ਬਿਨਾਂ ਦਵਾਈ ਤੋਂ, ਹਨਾ। ਇਹ ਜਿਹੜਾ ਸਰਵਾਈਕਲ ਆ, ਇਹਦੀਆਂ ਕੀ ਕੀ ਨਿਸ਼ਾਨੀਆਂ ਹੁੰਦੀਆਂ ਨੇ?
ਇਹਦੀ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਹੈ ਜੀ ਗਰਦਨ ਦੇ ਵਿੱਚ ਦਰਦ, ਔਰ ਗਰਦਨ ਦੇ ਉੱਪਰ ਸੋਜ ਬਹੁਤ ਜ਼ਿਆਦਾ ਆ ਜਾਂਦੀ ਹੈ ਪਿਛਲੇ ਹਿੱਸੇ ਦੇ ਵਿੱਚ।
ਜੀ। ਜੀ।
ਤੇ ਸਿਰ ਦਰਦ ਹੁੰਦਾ ਇਹਦੇ ਨਾਲ ਬਹੁਤ ਜ਼ਿਆਦਾ ਭਿਆਨਕ, ਮਾਈਗ੍ਰੇਨ ਵੀ ਕਹਿ ਦਿੰਦੇ ਆਪਾਂ।
ਜੀ। ਜੀ।
ਤੇ ਉਸ ਤੋਂ ਬਾਅਦ ਇਹਦੇ ਚੱਕਰ ਆਉਣਾ ਜੀ, ਬੰਦੇ ਦੇ ਸੁਭਾਅ ਦੇ ਵਿੱਚ ਚਿੜਚਿੜਾਪਨ ਆ ਜਾਂਦਾ, ਜੋ ਕਿ ਹਰ ਵੇਲੇ ਬੰਦਾ ਖਿਝਿਆ ਖਿਝਿਆ ਮਹਿਸੂਸ ਕਰਦਾ ਹੈ।
ਓਕੇ। ਅੱਛਾ।
ਹੱਥ ਜਿਹੜੇ ਆਪਣੇ ਆ ਬਾਜੂ ਆ ਕਮਜ਼ੋਰ ਹੋ ਜਾਂਦੇ ਆ, ਜਿਵੇਂ ਜਾਨ ਨਹੀਂ ਹੁੰਦੀ, ਇਸ ਤਰ੍ਹਾਂ ਦੀਆਂ ਕਾਫੀ ਨਿਸ਼ਾਨੀਆਂ ਨੇ।
ਓਕੇ। ਓਕੇ, ਇਹ ਤਾਂ ਬਹੁਤ ਜਿਹਨੂੰ ਕਹਿ ਦਈਏ ਭਿਆਨਕ ਬਿਮਾਰੀ ਆ, ਹਨਾ।
ਹਾਂਜੀ,
ਤੇ ਦੇਖਣ ਵਾਲਾ ਬੰਦਾ ਕਹਿੰਦਾ ਬਿਲਕੁਲ ਠੀਕ ਆ, ਪਰ ਜਿਹਦੇ ਤੇ ਬੀਤਦੀ ਹੈ ਨਾ ਉਹੀ ਜਾਣਦਾ।
ਜਿਹਨੂੰ ਉਹਨੂੰ ਪਤਾ ਹੁੰਦਾ ਜੀ। ਖਾਸ ਕਰਕੇ ਆਫਿਸ ਵਰਕ ਵਾਲੇ, ਜਿੱਦਾਂ ਕਿ ਕੰਪਿਊਟਰ 'ਤੇ ਆਪਾਂ ਨਿਗਾਹ ਲਾਉਂਦੇ ਹਾਂ ਜਾਂ ਡਰਾਈਵਿੰਗ ਜਾਂ ਜੋ ਵੀ ਨਿਗਾਹ ਦਾ ਕੰਮ ਜ਼ਿਆਦਾ ਕਰਦੇ, ਚਾਹੇ ਸਟੱਡੀ ਲੈ ਲਓ, ਆਪਣਾ ਪੋਸਚਰ ਗਲਤ ਹੋ ਜਾਂਦਾ ਬੈਠਣ ਦਾ, ਜਦੋਂ ਆਪਾਂ ਝੁੱਕ ਕੇ ਨਿਗਾਹ ਲਾਉਂਦੇ ਹਾਂ ਤੇ ਵੱਧ ਹੀ ਜਾਂਦੀ ਹੈ ਜੀ।
ਜੀ। ਹੂੰ ਹੂੰ। ਓਕੇ। ਉਨ ਹਾਂਜੀ। ਅੱਛਾ।
ਜਾਂ ਸਾਡੇ ਸੌਣ ਦੇ ਜਿਹੜੇ ਹੁੰਦੇ ਆ ਕੁਛ ਗਲਤ ਤਰੀਕੇ ਹੁੰਦੇ ਆ, ਜਾਂ ਸਿਰ ਦੇ ਨੀਚੇ ਬਾਜੂ ਲੈ ਕੇ ਸੌਣਾ, ਉਹਦੇ ਨਾਲ ਵੀ ਇਹ ਚੀਜ਼ ਵੱਧਦੀ ਹੈ।
ਅੱਛਾ ਜੀ। ਓਕੇ। ਓਕੇ, ਵੀ ਸਰਾਣਾ ਵਗੈਰਾ ਵੀ ਨਹੀਂ ਲੈ ਸਕਦੇ ਫਿਰ, ਹਨਾ?
ਹਾਂਜੀ, ਬਹੁਤ ਸਿਰਹਾਣਾ ਚਲੋ ਅਲੱਗ ਗੱਲ ਹੈ ਕਿ ਜਿਹੜੀ ਬਾਜੂ ਲੈ ਕੇ ਸੌਂਦੇ ਆ, ਉਹ ਪੂਰੀ ਰਾਤ ਆਪਣਾ ਜਿਹੜਾ ਵਜ਼ਨ ਪਿਆ ਰਹਿੰਦਾ ਬਾਜੂ ਦੇ ਉੱਪਰ।
ਹੂੰ ਹੂੰ। ਜੀ ਜੀ। ਕੀ ਫੀਸ ਵਗੈਰਾ ਤੁਸੀਂ ਲੈਂਦੇ ਹੋ?
ਇਹ ਤਾਂ ਸਾਡਾ 300 ਰੁਪਏ ਚਾਰਜ ਹੈ ਜੀ ਟਰੀਟਮੈਂਟ ਦਾ,
ਜੀ, ਪੂਰੇ ਟਰੀਟਮੈਂਟ ਦਾ ਕਿ ਮਤਲਬ ਜਿੱਦਾਂ?
ਵਿਜ਼ਿਟ ਦਾ ਜੀ, ਇੱਕ ਵਿਜ਼ਿਟ ਦਾ, ਜਿਹਦੇ 'ਚ ਅਸੀਂ ਮਤਲਬ 35 ਤੋਂ 40 ਮਿੰਟ ਜਿਹੜੇ ਪੇਸ਼ੈਂਟ ਨੂੰ ਦਿੰਦੇ ਹਾਂ।
ਓਕੇ ਓਕੇ ਓਕੇ, ਠੀਕ ਹੈ ਜੀ।
ਇਹ ਨਹੀਂ ਕਿ ਬੰਦਾ ਆਇਆ ਅਸੀਂ ਹੱਥ ਲਾ ਕੇ 5 ਮਿੰਟ 'ਚ ਫ੍ਰੀ ਕਰਤਾ, ਇੱਦਾਂ ਨਹੀਂ।
ਓਕੇ।
ਪ੍ਰੋਪਰ 35-40 ਮਿੰਟ ਦਾ ਜਿਹੜਾ ਟਰੀਟਮੈਂਟ ਹੁੰਦਾ ਸਾਡਾ ਜੀ, ਜਿਹਦੇ 'ਚ ਅਸੀਂ ਗਰਦਨ ਨੂੰ ਮਤਲਬ ਜੇ ਅਗਲੇ ਨੇ ਦੇਖਣਾ ਨਾ, ਸਾਡਾ ਤਜਰਬਾ ਦੇਖਣਾ, ਤੁਸੀਂ ਗਰਦਨ 'ਚ ਦਰਦ ਆ ਸਾਡੇ ਕੋਲ ਆਏ, ਅਸੀਂ ਗਰਦਨ ਨੂੰ ਹੱਥ ਵੀ ਨਹੀਂ ਲਾਵਾਂਗੇ ਤਾਂ ਵੀ ਰਿਲੈਕਸ ਕਰ ਦਾਂਗੇ।
ਜੀ ਜੀ। ਜੀ। ਕਿਆ ਬਾਤ ਹੈ, ਤੇ ਬਹੁਤ ਖੂਬ, ਹਨਾ। ਦੋਸਤੋ, ਤੁਸੀਂ ਵੀ ਇੱਕ ਵਾਰੀ ਜ਼ਰੂਰ ਮਿਲੋ ਇਹਨਾਂ ਨੂੰ ਆ ਕੇ, ਪੱਕਾ ਇਲਾਜ ਕਰਦੇ ਨੇ। ਅਗਰ ਤੁਹਾਨੂੰ ਮਿਲਣਾ ਹੋਵੇ, ਕੀ ਐਡਰੈਸ ਵਗੈਰਾ ਹੈਗਾ ਤੁਹਾਡਾ?
ਆਪਣਾ ਜੀ ਸ਼ਹਿਰ ਲੁਧਿਆਣਾ, DUGRI ਜਿਹੜਾ ਪੁਲ ਹੈ ਨਹਿਰ ਦਾ, ਉਹਦੇ ਬਿਲਕੁਲ ਨਾਲ ਆਪਣਾ ਸੈਂਟਰ ਹੈ।
ਜੀ। ਹੂੰ। ਜੀ।
ਸਾਡਾ ਨੰਬਰ ਆਪਾਂ ਸਕਰੀਨ 'ਤੇ ਵੀ ਦੇ ਦਾਂਗੇ ਤੇ ਬੋਲ ਦੇਣਾ।
ਠੀਕ ਹੈ, ਇੱਕ ਵਾਰੀ ਬੋਲ ਵੀ ਦਵੋ ਤੁਸੀਂ।
ਹਾਂਜੀ, 9814655225, 98146 55225।
ਹੂੰ। ਹੂੰ।
ਔਰ ਇੱਕ ਬੇਨਤੀ ਮੈਂ ਜ਼ਰੂਰ ਕਰਦਾ ਜੀ ਸਰੋਤਿਆਂ ਨੂੰ ਕਿ ਫੋਨ ਕਰਕੇ ਟਾਈਮ ਲੈ ਕੇ ਜ਼ਰੂਰ ਆਇਓ ਜੀ।
ਜੀ। ਦੋਸਤੋ, ਤੁਸੀਂ ਜ਼ਰੂਰ ਮਿਲੋ ਸੰਦੀਪ ਆਨੰਦ ਜੀ ਨੂੰ, ਜਿਹੜੀ ਇਹ ਬਿਮਾਰੀ ਆ ਜਿਹਨੂੰ ਕਹਿ ਦਈਏ ਕਿ ਜੜ ਤੋਂ ਖਤਮ ਕਰਦੇ ਨੇ ਔਰ ਬਹੁਤ ਭਿਆਨਕ ਬਿਮਾਰੀ ਹੈ, ਤੁਹਾਨੂੰ ਇਲਾਜ ਕਰਵਾਉਣਾ ਚਾਹੀਦਾ ਇਸ ਬਿਮਾਰੀ ਦਾ।
ਸੋ ਇਹਨਾਂ ਨੂੰ ਜ਼ਰੂਰ ਮਿਲੋ, ਜਿਹੜਾ ਤੁਹਾਨੂੰ ਐਡਰੈਸ ਦਿੱਤਾ ਉਸ ਐਡਰੈਸ ਤੇ ਪਹੁੰਚੋ, ਸੋ ਇਹਨਾਂ ਨਾਲ ਗੱਲਬਾਤ ਕਰੋ। ਸੋ ਸੰਦੀਪ ਜੀ, ਸ਼ੁਕਰੀਆ ਤੁਸੀਂ ਸਾਡੇ ਪ੍ਰੋਗਰਾਮ ਦੇ ਲਈ ਟਾਈਮ ਕੱਢਿਆ, ਸੋ ਧੰਨਵਾਦ।
ਧੰਨਵਾਦ ਜੀ। ਧੰਨਵਾਦ।